ਅਕਾਲ, ਮੈਂ ਹਾਂ ਰੇਖਾ ਚੌਹਾਨ ਤੇ ਤੁਸੀਂ ਦੇਖ ਰਹੇ ਹੋ Bhaskar Newsline ਦੀ ਵਿਸ਼ੇਸ਼ ਰਿਪੋਰਟ। ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਐਮਪੀ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਬੋਲ ਪਏ। ਬਿੱਟੂ ਨੇ ਕਿਹਾ ਕਿ ਪੈਰੋਲ ਲੈਣਾ ਅੰਮ੍ਰਿਤਪਾਲ ਦਾ ਕਾਨੂੰਨੀ ਹੱਕ ਹੈ। ਉਹਨਾਂ ਪ੍ਰਸ਼ਨ ਕੀਤਾ ਕਿ ਜਦੋਂ ਜੰਮੂ ਕਸ਼ਮੀਰ ਦੇ ਰਾਸ਼ਿਦ ਨੂੰ ਇਹ ਹੱਕ ਮਿਲ ਸਕਦਾ ਹੈ ਤਾਂ ਫਿਰ ਅੰਮ੍ਰਿਤਪਾਲ ਨੂੰ ਕਿਉਂ ਨਹੀਂ?
ਦੇਖੋ, ਮੈਂ ਤਾਂ ਇੰਨਾ ਕਹਿਣਾ, ਅੱਜ ਪੰਜਾਬ ਸਰਕਾਰ ਨੂੰ, ਆਮ ਆਦਮੀ ਪਾਰਟੀ ਨੂੰ ਤੇ ਉੱਥੇ ਦੇ ਐਡਮਿਨਿਸਟ੍ਰੇਸ਼ਨ ਨੂੰ ਮੈਂ ਤਾਂ ਪੰਜਾਬੀ 'ਚ ਸਿੱਧਾ ਕਹੂੰਗਾ, ਅੱਜ ਉਹਨਾਂ ਨੇ ਸਰੈਂਡਰ ਕਰਤਾ। ਅੱਜ ਉਹਨਾਂ ਨੂੰ ਮੈਂ ਸਮਝਦਾ ਡੁੱਬ ਕੇ ਹੀ ਮਰ ਜਾਣਾ ਚਾਹੀਦਾ, ਜੋ ਹਾਲਾਤ ਜਿਵੇਂ ਕਹਿਣ ਵਾਲੀ ਗੱਲ ਆ। ਐਂ ਜੰਮੂ ਕਸ਼ਮੀਰ ਤੋਂ ਇੰਜੀਨੀਅਰ ਫਾਰੂਕ ਐਮਪੀ ਨੇ, ਉਹ ਵੈਸੇ ਅੰਦਰ ਨੇ, ਉਹਨਾਂ ਤੇ ਵੀ ਬਹੁਤ ਧਾਰਾਂ ਲੱਗੀਆਂ, ਬਟ ਜਦੋਂ ਪਾਰਲੀਮੈਂਟ ਦਾ ਸੈਸ਼ਨ ਆਉਂਦਾ ਉਹਨਾਂ ਨੂੰ ਪਰਮਿਸ਼ਨ ਮਿਲਦੀ ਆ, ਉਹਨਾਂ ਨੂੰ ਪਰੋਲ ਮਿਲਦੀ ਆ ਤੇ ਉਹ ਆ ਕੇ ਹਰ ਸੈਸ਼ਨ 'ਚ ਗੱਲ ਕਰਦੇ ਆ। ਇਸੇ ਤਰੀਕੇ ਨਾਲ ਹੀ ਜਿਹੜੇ ਖਡੂਰ ਸਾਹਿਬ ਹਲਕਾ, ਉੱਥੋਂ ਅੰਮ੍ਰਿਤਪਾਲ ਜਿੱਤਿਆ ਹੋਇਆ ਹੈ। ਅੱਜ ਮੈਂ ਇੱਕ ਗੱਲ ਕਲੀਅਰ ਕਰਾਉਣਾ ਚਾਹੁੰਦਾ, ਇਹ ਆਮ ਆਦਮੀ ਪਾਰਟੀ ਤੇ ਉੱਥੇ ਕਹਿੰਦੇ ਆ ਵੀ ਸੈਂਟਰ ਤੇ bjp ਨੇ ਅੰਦਰ ਰੱਖਿਆ ਹੋਇਆ। ਅੱਜ ਗੱਲ ਸਾਫ਼ ਹੋ ਗਈ ਵੀ ਇਹਦੇ ਐਨਐਸਏ ਵੀ ਮੈਂ ਹਮੇਸ਼ਾ ਕਿਹਾ ਵੀ ਡੀਸੀ ਲਾਉਂਦਾ ਹੈ, ਐਸਐਸਪੀ ਲਾਉਂਦਾ ਹੈ, ਡੀਜੀਪੀ, ਚੀਫ ਸੈਕਟਰੀ, ਫਿਰ ਸੀਐਮ ਤੋਂ ਬਾਅਦ ਉੱਤੇ ਭੇਜਦੇ ਆ ਵੀ ਇਹ ਤੇ ਐਨਐਸਏ ਲਾਓ, ਅਸੀਂ ਲਾਤੀ ਆ। ਹੁਣ ਉਹਨੂੰ ਸੈਸ਼ਨ 'ਚ ਜਦੋਂ ਉਹਨੇ ਸੁਪਰੀਮ ਕੋਰਟ ਆਇਆ ਤੇ ਹੁਣ ਸੁਪਰੀਮ ਕੋਰਟ ਨੇ ਕਿਹਾ ਵੀ ਹਾਈ ਕੋਰਟ ਡਿਸਾਈਡ ਕਰੇ। ਉੱਥੇ ਹਾਈ ਕੋਰਟ ਦੇ ਵਿੱਚ ਐਡਵੋਕੇਟ ਜਨਰਲ ਏਜੀ ਪੰਜਾਬ ਪੇਸ਼ ਹੁੰਦਾ ਤੇ ਇਹ ਕਹਿੰਦਾ ਵੀ ਪੰਜ ਦਰਿਆਵਾਂ ਦੀ ਧਰਤੀ ਪੰਜਾਬ ਦੇ ਵਿੱਚ ਜੇ ਅੰਮ੍ਰਿਤਪਾਲ ਹਾਊਸ 'ਚ ਚਲਾ ਗਿਆ, ਜੇ ਪਾਰਲੀਮੈਂਟ 'ਚ ਆ ਗਿਆ, ਜਿਹੜਾ ਕਿ ਲੋਕਾਂ ਨੇ ਉਹਨੂੰ ਰਾਈਟ ਦਿੱਤਾ ਹੈ, ਵੀ ਪੰਜਾਬ ਦੇ ਵਿੱਚ ਅੱਗ ਲੱਗ ਜਾਏਗੀ। ਤੁਸੀਂ ਅੰਦਾਜ਼ਾ ਲਾਓ ਵੀ ਇਹ ਕਿਸ ਪੱਧਰ ਤੇ ਇਹ ਸਰਕਾਰ ਦੇ ਹਾਲ ਨੇ। ਆਪ ਤਾਂ ਜਾਪਾਨ ਚੜ੍ਹ ਗਏ ਤੇ ਪਿੱਛੋਂ ਇਹਨਾਂ ਦਾ ਏਜੀ ਇਹ ਹੁਕਮ ਕਰ ਰਿਹਾ ਵੀ ਇੱਕ, ਮੈਂ ਕਹਿੰਦਾ ਉਹ ਮੇਰੀ ਉਹਦੀ ਵਿਚਾਰਧਾਰਾ ਸਾਡੇ ਨਾਲ ਨਹੀਂ ਰਲਦੀ, ਉਹਦੀ ਪਾਰਟੀ ਅਲੱਗ ਆ, ਸਾਡੀ ਵਿਚਾਰਧਾਰਾ ਅਲੱਗ ਆ, ਪਰ ਉਹ ਐਮਪੀ ਤਾਂ ਚੁਣਿਆ ਹੋਇਆ ਲੋਕਾਂ ਨੇ ਤੇ ਉਹਨੂੰ ਕੋਰਟ 'ਚ ਜਾ ਕੇ ਤੁਸੀਂ ਇਹ ਗੱਲ ਕਹਿੰਦੇ ਹੋ ਵੀ ਬਿਲਕੁਲ ਬਾਹਰ ਨਾ ਨਿਕਲਣ ਦਿਓ, ਅੱਗ ਲੱਗ ਜੂਗੀ। ਤੇ ਇਸ ਕਰਕੇ ਇਹ ਸਾਫ਼ ਹੋ ਗਿਆ ਵੀ ਇਹ ਕਹਿਣੀ ਤੇ ਕਥਨੀ ਦਾ ਬੜਾ ਵੱਡਾ ਫਰਕ ਆ। ਇਸ ਕਰਕੇ ਇਹ ਲੋਕਾਂ ਨੂੰ ਕਲੈਰਿਟੀ ਮੈਂ ਦੇਣਾ ਚਾਹੁੰਦਾ ਸੀ ਵੀ ਇਹ ਨੇ ਪੰਜਾਬ 'ਚ ਅੱਜ ਹਰ ਜਗ੍ਹਾ ਗੈਂਗ ਵਾਰ ਚੱਲ ਰਹੀ ਆ, ਹਰ ਜਗ੍ਹਾ ਮਰਾ ਮਰਾਈ ਹੋ ਰਹੀ ਆ। ਅੱਗ ਤਾਂ ਤੁਸੀਂ ਪੰਜਾਬ ਨੂੰ ਲਾਈ ਪਈ ਆ, ਅੱਗ ਛੱਡੀ ਕਿੱਥੇ ਆ? ਤੇ ਮੈਂ ਇੱਕ ਹੋਰ ਤੁਹਾਡੇ ਵੱਡੇ, ਕਿਉਂਕਿ ਸਾਰੀ ਦੁਨੀਆ 'ਚ ਇਹ ਗੱਲ ਪਹੁੰਚਦੀ ਆ, ਸਾਡੇ ਸੀਐਮ ਸਾਹਿਬ ਜਾਪਾਨ ਦੇ ਦਸ ਦਿਨਾਂ ਦੇ ਦੌਰੇ ਤੇ ਗਏ ਆ, ਚੀਫ ਮਿਨਿਸਟਰ ਸਾਹਿਬ। ਮੈਂ ਇੱਕ ਬੇਨਤੀ ਕਰਦਾ ਜਿਹੜੇ ਉਹਨਾਂ ਦੇ ਨਾਲ ਅਫਸਰ ਸਾਹਿਬਾਨ ਗਏ ਆ, ਰੱਬ ਦੇ ਵਾਸਤੇ, ਰੱਬ ਦੇ ਵਾਸਤੇ ਏਅਰਪੋਰਟਾਂ 'ਚ ਉਹਨਾਂ ਨੂੰ ਹੋਟਲਾਂ ਦੇ ਵਿੱਚ ਸੰਭਾਲ ਕੇ ਰੱਖਿਓ। ਜੋ ਜਰਮਨੀ ਦੇ ਏਅਰਪੋਰਟ ਤੇ ਹੋਇਆ ਸੀ, ਜੋ ਹਾਲਾਤ 'ਚ ਤੁਸੀਂ ਉੱਥੇ ਪਾਏ ਗਏ ਸੀ, ਤੁਹਾਨੂੰ ਜਹਾਜ਼ ਦੇ ਵਿੱਚ ਚੜ੍ਹਨ ਨਹੀਂ ਦਿੱਤਾ ਜਾ ਰਿਹਾ ਸੀ, ਤੇ ਮੈਂ ਇਹ ਸਮਝਦਾ ਵੀ ਇਹ ਜਾਪਾਨ ਦੇ ਵਿੱਚ ਉੱਥੇ ਜਾ ਕੇ ਇਹ ਹਾਲ ਨਾ ਕਰਿਓ।
ਉੱਥੇ ਦੀ ਜਾਪਾਨ ਦੀਆਂ ਵੀ ਬੜੀਆਂ ਜਿਹੜੀ ਵਿਸਕੀ ਆ, ਵੋਡਕਾ ਇਹ ਹੋਰ ਆ, ਉਹਨਾਂ ਦੀ ਵੀ ਬੜੀ ਮਸ਼ਹੂਰੀ ਮਸ਼ਹੂਰ ਨੇ, ਕਿਉਂਕਿ ਇਹਨਾਂ ਨੂੰ ਡਿਗਰੀ ਨਹੀਂ ਪਤਾ ਲੱਗਦੀ, ਇਹ ਉਸ ਹਿਸਾਬ ਨਾਲ ਪੀ ਜਾਂਦੇ ਆ। ਇਹਨਾਂ ਨੂੰ ਉਰਿਓਂ ਪੂਰਾ ਪ੍ਰਬੰਧ ਕਰਕੇ ਇਹਨਾਂ ਨੂੰ ਜਿਹੜੀ ਵੀ ਇਹ ਦੇਸੀ ਪੀਂਦੇ ਆ, ਠਰਰਾ ਪੀਂਦੇ ਆ, ਕਿਉਂਕਿ ਉਹਦੀ ਡਿਗਰੀ ਇਹਨਾਂ ਨੂੰ ਪਤਾ, ਉਹਨਾਂ ਪੂਰਾ ਸਮਾਨ ਆਪਣੀ ਆਪਣੀਆਂ ਟੈਚੀਆਂ 'ਚ ਨਾਲ ਲੈ ਕੇ ਜਾਇਓ। ਉੱਥੇ ਦੀ ਜਾਪਾਨ ਦੀ ਪੀ ਕੇ ਕਿਤੇ ਉੱਥੇ ਏਅਰਪੋਰਟਾਂ ਤੇ ਜਾਂ ਜਹਾਜ਼ ਨਾ ਡਿੱਗਿਓ। ਬੜੀ ਪੰਜਾਬ ਦੀ ਇੱਜ਼ਤ ਦਾ ਜਿਹੜਾ ਇਹ ਉਹ ਜਨਾਜ਼ਾ ਨਿਕਲਦਾ, ਉੱਤੇ ਭਗਤ ਸਿੰਘ ਜੀ ਦੀ ਪੱਗ ਦਾ ਰੰਗ ਬੰਨਿਆ, ਤੇ ਇਹ ਸਾਡੀ ਇੱਜ਼ਤ ਆ ਜਿਹੜੀ ਦਸ ਦਿਨ ਲਈ ਹੁਣ ਪੰਜਾਬ ਦੀ ਜਾਪਾਨ ਗਈ ਆ। ਉਹ ਨਾਲ ਆਫੀਸਰ ਨੇ ਜਿਹੜੇ ਉਹ ਧਿਆਨ ਰੱਖਣ, ਬਾ ਇੱਜ਼ਤ ਉਹ ਇੱਜ਼ਤ ਨੂੰ ਵਾਪਸ ਲਿਆਉਣ, ਨਹੀਂ ਬੜਾ ਸਾਨੂੰ ਸੁਣਨਾ ਪੈਂਦਾ। ਇਹ ਭਗਵੰਤ ਮਾਨ ਜੀ ਤੁਸੀਂ ਵੀ ਕੋਈ ਗੱਲ ਨਹੀਂ, ਉਰੇ ਆ ਕੇ ਲਾ ਲਿਓ ਚਾਹ, ਚਾਰ ਚੱਕ ਪੈ ਦਸ ਦਿਨ ਘੱਟ ਪੀ ਲਿਓ। ਧੰਨਵਾਦ।